ਆਪਣੀ ਇਕਾਨਵੇਂ ਸੱਠ ਦੀ ਐਂਟਰੀ ਹੈ ਤੇ ਇਹ ਬ੍ਰੇਕਆਊਟ ਹੋਇਆ ਪੰਦਰਾਂ ਮਿੰਟ ਦੇ ਚਾਰਟ ਤੇ ਐਨਾਲਾਈਜ਼ ਕਰਕੇ ਫੇਰ ਆਪਾਂ ਇਹਦੇ ਤੇ ਇੱਕ ਟ੍ਰੇਡ ਲਿਆ ਤੇ ਥੱਲੋਂ ਵੋਲਿਊਮ ਵੱਧ ਰਹੀ ਹੈ ਤੇ ਇਹਦਾ ਬ੍ਰੇਕਆਊਟ ਤਾਂ ਇਸ ਟ੍ਰੈਂਡ ਲਾਈਨ ਦਾ ਹੋ ਚੁੱਕਿਆ ਤੇ ਇੱਕ ਵਾਰ ਜੇ ਪੁੱਲ ਬੈਕ ਆਇਆ ਵੀ ਤਾਂ ਈ ਐਮ ਏ ਤੱਕ ਆਊਗਾ ਤੇ ਆਪਾਂ ਦੇਖਦੇ ਹਾਂ ਉੱਪਰ ਤੱਕ ਜਾਂਦਾ ਹੈ ਤਾਂ ਆਪਣਾ ਟਾਰਗੇਟ ਹੋਊਗਾ ਇੱਕ ਪੰਦਰਾਂ ਤੱਕ ਤੇ ਜੇ ਸਟਾਪ ਲੋਸ ਜਾਊਗਾ ਤਾਂ ਆਪਣਾ ਅਠਾਸੀ ਜਾਂ ਪਚਾਸੀ ਤੱਕ, ਪਚਾਸੀ ਚੁਰਾਸੀ ਤੱਕ। ਇਹ ਤੋਂ ਪੁੱਲ ਬੈਕ ਲੈ ਰਿਹਾ, ਮਤਲਬ ਵੀ ਬਾਇੰਗ 'ਚ ਤਾਂ ਹੈਗਾ, ਕਿਉਂਕਿ ਪੁੱਲ ਬੈਕ ਤਾਂ ਵੱਡੇ ਟਾਈਮ ਫਰੇਮ 'ਤੇ ਹੀ ਲੈ ਚੁੱਕੇ। ਇੱਕ ਸੈਕਿੰਡ ਪੁੱਲ ਬੈਕ ਹੈ ਜਿਹਦੇ ਵਿੱਚ ਆਪਾਂ ਥੋੜ੍ਹਾ ਵੇਟ ਕਰਾਂਗੇ ਵੀ ਲਾਸਟ ਟ੍ਰੈਂਡ ਲਾਈਨ ਦਾ ਵੀ ਰਿਜੈਕਸ਼ਨ ਮਿਲ ਰਿਹਾ ਥੋੜ੍ਹਾ ਥੋੜ੍ਹਾ। ਮੇਰੀ ਇਹ ਇਕਾਨਵੇਂ ਸੱਠ ਦੀ ਐਂਟਰੀ ਹੈ। ਬਸ ਵੋਲਿਊਮ ਥੋੜ੍ਹਾ ਜਿਹਾ ਪਿਛਲੀ ਕੈਂਡਲ 'ਚ ਤਾਂ ਬਹੁਤ ਜ਼ਿਆਦਾ ਸੀ, ਪਰ ਹੁਣ ਥੋੜ੍ਹਾ ਜਿਹਾ ਘੱਟ ਹੈ। ਦੇਖਦੇ ਹਾਂ ਅੱਗੇ ਵੋਲਿਊਮ ਕਿਵੇਂ ਹੁੰਦੀ ਹੈ। ਹੈਮਰ ਕੈਂਡਲ ਬਣੀ ਇੱਕ ਮਿੰਟ ਦੇ ਚਾਰਟ 'ਤੇ ਇਹ, ਅਤੇ ਇਹ ਬਹੁਤ ਵਧੀਆ ਕੈਂਡਲ ਹੈ ਬਾਇੰਗ ਵਾਸਤੇ। ਤਾਂ ਬਾਇੰਗ ਤਾਂ ਆਉਣਾ ਚਾਹੀਦਾ ਇੱਕ, ਬਸ ਰੁਕ ਗਿਆ, ਸਟਕ ਹੋ ਗਿਆ ਮਾਰਕੀਟ, ਕਿਉਂਕਿ ਟ੍ਰੈਂਡ ਲਾਈਨ ਨੂੰ ਕੱਟਿਆ ਸੀ ਇਸ ਨੂੰ ਅਤੇ ਉਸ ਤੋਂ ਬਾਅਦ ਫਿਰ ਇਸ ਟ੍ਰੈਂਡ ਲਾਈਨ ਨੂੰ ਇਸ ਸਿੰਗਲ ਟਾਈਮ ਫਰੇਮ 'ਤੇ ਇੱਕ ਈ ਐਮ ਏ ਤੱਕ ਆ ਗਈ ਕੈਂਡਲ, ਉਹਦੇ ਤੋਂ ਰਿਜੈਕਸ਼ਨ ਲੈ ਕੇ ਫੇਰ ਕੈਂਡਲ ਬਣੀ ਹੋਈ ਹੈ। ਇੱਕ ਈ ਐਮ ਤੱਕ ਫੇਰ ਆ ਸਕਦੀ ਹੈ ਜਾਂ ਇਸ ਤੋਂ ਉੱਪਰ ਜਾਊਗੀ। ਇਹ ਟਾਈਮ ਪਾਸ ਬਹੁਤ ਕਰੀ ਜਾਂਦਾ, ਪਤਾ ਨਹੀਂ ਕੀ ਚੱਕਰ ਹੈ। ਅਤੇ ਪੁੱਲ ਬੈਕ ਲੈ ਕੇ ਬੰਦਾ ਨੂੰ ਐਂਟਰੀ ਮਿਲਦੀ ਹੈ। ਵੈਸੇ ਤਾਂ ਆਪਣਾ ਐਂਟਰੀ ਪੁੱਲ ਬੈਕ 'ਤੇ ਹੋਣੀ ਚਾਹੀਦੀ ਸੀਗੀ, ਪਰ ਆਪਾਂ ਥੋੜ੍ਹੀ ਜਿਹੀ ਐਂਟਰੀ ਡੱਬੇ ਵੱਡੇ ਫਰੇਮ ਨੂੰ ਦੇਖ ਕੇ ਲਈਏ ਤਾਂ ਐਂਟਰੀ ਥੋੜ੍ਹੀ ਜਿਹੀ ਆਪਣੀ ਉੱਪਰ ਹੈ। ਇਕਾਨਵੇਂ ਸੱਠ ਦੀ ਐਂਟਰੀ ਹੈ ਅਤੇ ਇਹ ਪਚਾਸੀ ਪਚੂਸੀ ਚੱਲੀ ਜਾਂਦਾ, ਅਠਾਸੀ ਪਚਾਸੀ ਜਾਣਾ ਤਾਂ ਉੱਪਰ ਚਾਹੀਦਾ, ਕਿਉਂਕਿ ਵੱਡੇ ਟਾਈਮ ਫਰੇਮ 'ਤੇ ਜੇ ਆਪਾਂ ਦੇਖੀਏ ਤਾਂ ਚਾਰਟ ਬੁਲਿਸ਼ ਹੈ। ਟਾਈਮ ਪਾਸ ਮਾਰਕੀਟ ਇੱਕ ਪਾਸੇ ਜਾਵੇ ਨਾ ਫਿਰ ਗੱਲ ਆਵੇ, ਚਾਹੇ ਸਟਾਪ ਲੋਸ ਹੀ ਖਾ ਜੇ, ਚਾਹੇ ਅਗਰ ਇਹ ਜਿਹੜੀ ਆਹ ਟ੍ਰੈਂਡ ਲਾਈਨ ਆਪਣੀ ਇਸ ਟ੍ਰੈਂਡ ਲਾਈਨ ਨੂੰ ਕੱਟਦਾ ਤਾਂ ਆਪਾਂ ਸਟਾਪ ਲੋਸ ਦੇ ਕੇ ਹੈਂਡ ਓਵਰ ਕਰਕੇ ਬਾਹਰ ਨਿਕਲ ਜਾਂਗੇ। ਜੇ ਇਸ ਤੋਂ ਉੱਪਰ ਜਾਂਦਾ ਤਾਂ ਟਾਰਗੇਟ ਆਊਗਾ, ਟਾਰਗੇਟ ਆਪਣਾ ਹੋਊਗਾ ਇੱਕ ਸੌ ਵੀਹ, ਮਤਲਬ ਇੱਕ ਸੌ ਚੌਵੀ ਦੇ ਟ੍ਰੈਂਡ ਲਾਈਨ ਜਾਂਦੀ, ਆਪਾਂ ਉਦੋਂ ਪਹਿਲਾਂ ਹੀ ਕੱਟ ਦਿਆਂਗੇ। ਦੇਖਦੇ ਹਾਂ, ਮਾਰਕੀਟ ਟਾਈਮ ਪਾਸ ਬਹੁਤ ਕਰਦਾ।
Time pass, time pass, time pass. E M A ਤੋਂ ਰਿਜੈਕਸ਼ਨ ਦਾ ਮਿਲ ਰਿਹਾ। ਇੱਕ ਮਿੰਟ ਦਾ ਚਾਰਟ ਹੈ ਇਹ। ਈ ਐਮ ਏ ਤੋਂ ਰਿਜੈਕਸ਼ਨ ਮਿਲ ਚੁੱਕਿਆ ਹੈ, ਮੈਨੂੰ ਲੱਗਦਾ ਜਾਊਗਾ ਜਾਊਗਾ। ਹੂੰ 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 ਬਣਾਓ, ਚਲੋ ਚਲੋ ਚਲੋ, ਇੱਕਦਮ ਬਣਾਵੇ ਨਾ ਗ੍ਰੀਨ ਕੈਂਡਲ, ਫੇਰ ਨਜ਼ਾਰਾ ਬੜਾ ਆਉਂਦਾ। ਹੂੰ ਚਲੋ ਚਲੋ ਚਲੋ, ਅਠਾਸੀ ਪੱਚੀ ਦਾ ਪ੍ਰਾਈਜ਼ ਹੈ, ਸਤਾਸੀ ਪਝੱਤਰ। ਇੱਥੇ ਟਾਈਮ ਪਾਸ ਕਰ ਰਹੇ ਕਿਉਂਕਿ ਇੱਥੇ ਬਾਇਰ ਹੈਗੇ ਨਾ, ਈ ਐਮ ਏ ਤੋਂ ਥੱਲੇ ਨਹੀਂ ਜਾਣ ਦਿੰਦੇ ਜਿਹੜੇ, ਅਤੇ ਉੱਪਰ ਬਸ ਸੈਲਰ ਹੈ ਵੀ ਜਿਹੜੇ ਟਰੈਂਡ ਲਾਈਨ ਦੇ ਉੱਤੇ ਆ ਕੇ ਬਹਿ ਜਾਂਦੇ ਕੁਛ ਹੁੰਦੇ, ਕਿਉਂਕਿ ਟਰੈਂਡ ਲਾਈਨ ਦਾ ਬ੍ਰੇਕਆਊਟ ਤਾਂ ਹੋ ਗਿਆ ਇੱਕ ਵਾਰ, ਉਹ ਥੱਲੇ ਟੈਸਟ ਜ਼ਰੂਰ ਕਰਨਾ ਹੁੰਦਾ, ਟੈਸਟ ਵੀ ਹੋ ਗਿਆ, ਉਸ ਤੋਂ ਬਾਅਦ ਬ੍ਰੇਕਆਊਟ ਹੋਇਆ ਇਹ, ਤਾਂ ਕਰਕੇ ਮੈਂ ਐਂਟਰੀ ਲਈ ਹੈ। ਆਪਾਂ ਵੱਡੇ ਟਾਈਮ ਫਰੇਮ 'ਤੇ ਦੇਖੀਏ, ਟ੍ਰੇਡ ਨਹੀਂ ਬੰਦ ਕਰਨਾ ਕਰਿਆ ਹੋਣਾ, ਆਪਾਂ ਟਾਈਮ ਫਰੇਮ ਵੱਡਾ ਕਰਦੇ ਹਾਂ, ਥੋੜ੍ਹਾ ਜਿਹਾ ਲੋਡ ਹੋਈ ਜਾਂਦਾ ਅਤੇ ਉਸ ਕਰਕੇ ਟਾਈਮ ਫਰੇਮ 'ਤੇ ਰਿਜੈਕਸ਼ਨ ਮਿਲ ਰਿਹਾ, ਪਤਾ ਨਹੀਂ ਕੀ ਚੱਕਰ ਹੈ। ਇਸ ਜਗ੍ਹਾ ਤੋਂ ਰਿਜੈਕਸ਼ਨ ਹੋਣਾ ਚਾਹੀਦਾ ਸੀਗਾ ਪਰ ਨਹੀਂ, ਇੱਕ ਵਾਰ ਫੇਰ ਰਿਜੈਕਸ਼ਨ ਤੱਕ ਜਿੱਥੋਂ ਤੱਕ ਮਾਰਕੀਟ ਗਈ ਹੈ ਉੱਥੋਂ ਤੱਕ ਜਾਣਾ ਚਾਹੀਦਾ ਮਾਰਕੀਟ ਨੂੰ। ਇਹਦਾ ਬ੍ਰੇਕਆਊਟ ਹੋ ਗਿਆ ਸੀਗਾ। ਮੈਂ ਪੰਜ ਮਿੰਟ ਦੇ ਚਾਰਟ 'ਤੇ ਦਿਖਾਵਾਂ ਤੁਹਾਨੂੰ। ਪੰਜ ਮਿੰਟ ਦੇ ਚਾਰਟ 'ਤੇ ਆ ਵੇਖੋ, ਬਹੁਤ ਵਧੀਆ ਸੈਟਅਪ ਬਣਿਆ ਹੋਇਆ ਇਹ। ਇੱਕ ਵੱਡੀ ਕੈਂਡਲ, ਪਹਿਲਾਂ ਇੱਕ ਪੁੱਲ ਬੈਕ ਆਇਆ, ਉਸ ਤੋਂ ਬਾਅਦ ਇੱਕ ਵੱਡੀ ਕੈਂਡਲ, ਫੇਰ ਇੱਕ ਪੁੱਲ ਬੈਕ ਆ, ਸਟੈਂਡ ਲਾਈਨ ਨੂੰ ਬ੍ਰੇਕ ਕਰਕੇ ਫੇਰ ਉੱਪਰ ਜਾਂਦਾ, ਫੇਰ ਇੱਕ ਵੱਡੀ ਕੈਂਡਲ। ਇਸ ਤਰ੍ਹਾਂ ਟ੍ਰੈਂਡ ਤਾਂ ਬੁਲਿਸ਼ ਹੈ, ਪਰ ਥੋੜ੍ਹਾ ਜਿਹਾ ਰਿਜੈਕਸ਼ਨ ਟਾਈਮ ਪਾਸ ਹੋਣ ਲੱਗ ਜਾਂਦਾ ਨਾ ਉਦੋਂ ਉਦੋਂ ਕੰਮ ਖਰਾਬ ਹੋ ਜਾਂਦਾ, ਕਿਉਂਕਿ ਆਪਾਂ ਦਸ ਪੁਆਇੰਟ ਦਾ ਰੱਖਾਂਗੇ ਆਪਦਾ ਟਾਰਗੇਟ। ਇਕਾਨਵੇਂ ਤੋਂ ਜੇ ਇੱਕ ਸੌ ਇੱਕ ਵੀ ਜਾਂਦਾ ਤਾਂ ਆਪਾਂ ਕੱਟ ਦਿਆਂਗੇ। ਮਾਰਕੀਟ ਟਾਈਮ ਪਾਸ ਬਹੁਤ ਕਰਦਾ ਹੈ। ਚਲੋ ਚਲੋ ਚਲੋ, ਫਟੇ ਚੱਕ ਟ੍ਰੇਡ ਹੋਵੇ ਨਾ ਫਿਰ ਗੱਲ ਆ। ਸਤਾਸੀ ਅਠਾਸੀ, ਇਹ ਤੋਂ ਥੱਲੇ ਵੀ ਨਹੀਂ ਜਾ ਰਿਹਾ, ਇਹ ਵੀ ਨੋਟ ਕਰੋ ਗੱਲ। ਤੁਸੀਂ ਐਂ ਦੇਖੋ ਵੀ ਇਸ ਜਗ੍ਹਾ ਤੋਂ ਥੱਲੇ ਵੀ ਨਹੀਂ ਜਾ ਰਿਹਾ, ਇਸ ਜਗ੍ਹਾ ਤੋਂ ਜਿੱਥੇ ਮੈਂ ਹੁਣ ਆਹ ਟ੍ਰੈਂਡ ਲਾਈਨ ਲਾਈ ਹੈ ਪਚਾਸੀ ਤਰਵੰਜਾ 'ਤੇ, ਇਹ ਤੋਂ ਥੱਲੇ ਵੀ ਨਹੀਂ ਪ੍ਰਾਈਸ ਆ ਰਿਹਾ ਕਿਉਂਕਿ ਇੱਥੇ ਬਾਇਰ ਬਹੁਤ ਹੈ। ਹਾਂ ਚਲੋ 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 ਚਲੋ, ਨੱਬੇ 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 ਦਾ ਪ੍ਰਾਈਸ ਆ ਗਿਆ। ਇਕਾਨਵੇਂ ਸੱਠ ਦੀ ਆਪਣੀ ਐਂਟਰੀ ਹੈ। ਉਣਾਨਵੇਂ ਨੱਬੇ ਸੱਤਰ ਸੱਤਰ ਇਕਾਨਵੇਂ ਇਕਾਨਵੇਂ ਬਾਨਵੇਂ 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 ਦਾ ਪ੍ਰਾਈਸ ਆ ਗਿਆ ਸੀਗਾ। ਆਪਣੀ ਇਕਾਨਵੇਂ ਸੱਠ ਦੀ ਬਾਇੰਗ ਹੈ।
ਅਤੇ ਇੱਥੇ ਥੋੜ੍ਹਾ ਟਾਈਮ ਪਾਸ ਕਰ ਸਕਦਾ, ਕਿਉਂਕਿ ਇੱਥੇ ਉੱਪਰ ਸੈਲਿੰਗ ਏਰੀਆ ਆ ਗਿਆ ਨਾ, ਤਾਂ ਕਰਕੇ ਇੱਕ ਵਾਰ ਜੇ ਬ੍ਰੇਕ ਆਊਟ ਹੁੰਦਾ ਤਾਂ ਬਹੁਤ ਜ਼ਬਰਦਸਤ ਹੋਊਗਾ, ਕਿਉਂਕਿ ਇੱਕ ਪਿੱਛੇ ਦੇਖੋ, ਪਿੱਛੇ ਹਿਸਟਰੀ 'ਚ ਇੱਕ ਵੱਡੀ ਕੈਂਡਲ ਪਈ ਹੈ, ਉਸ ਨੂੰ ਦੇਖ ਕੇ ਹੀ ਪ੍ਰਾਈਸ ਨੇ ਉੱਪਰ ਜਾਣਾ। ਇਹ ninety four, ninety nine, ninety eight, ninety seven, ਵਾਹ ਵਾਹ ਵਾਹ, ਚਲੋ ਚਲੋ ਚਲੋ, ਨਾਈਨਟੀ ਏਟ, ਨੜਿਨਵੇਂ, ਨੜਿਨਵੇਂ, ਆਪਾਂ ਟਰੇਲ ਕਰਾਂਗੇ, ਸੌ, ਸੌ, ਸੌ ਹੋ ਗਿਆ। ਕਿਉਂਕਿ ਜਿਹੜਾ ਰਾਊਂਡ ਫਿਗਰ ਹੁੰਦੀ ਨਾ, ਜਿਵੇਂ ਹੰਡਰਡ ਹੋ ਗਿਆ, ਇੱਕ ਸੌ ਦਸ ਹੋ ਗਿਆ, ਇਸ 'ਤੇ ਔਡਰ ਬਹੁਤ ਪਲੇਸ ਹੁੰਦੇ ਆ, ਕਿਉਂਕਿ ਹਰੇਕ ਬੰਦਾ ਕਹਿੰਦਾ ਵੀ ਮੈਨੂੰ ਹਿਸਾਬ ਕਰਨ 'ਚ ਕੋਈ ਵੀ ਸਬਕੌਂਸ਼ੀਅਸਲੀ ਆਪਾਂ ਕਹਿੰਦੇ ਵੀ ਹਿਸਾਬ ਕਰਨ 'ਚ ਕੋਈ ਤੰਗੀ ਨਾ ਆਵੇ। ਇਸ ਕਰਕੇ ਨਾ ਬੰਦਾ ਜਿਵੇਂ ਸੌ ਹੋ ਗਿਆ, ਇੱਕ ਸੌ ਦਸ ਹੋ ਗਿਆ, ਇੱਕ ਸੌ ਪੰਜ ਹੋ ਗਿਆ, ਇਹ ਰਾਊਂਡ ਫਿਗਰ 'ਚ ਔਡਰ ਬਹੁਤ ਲੱਗੇ ਹੁੰਦੇ ਸੈਲਿੰਗ ਦੇ ਅਤੇ ਬਾਇੰਗ ਦੇ। ਜਦੋਂ ਸੌ ਟੱਪਦਾ, ਉਸ ਤੋਂ ਬਾਅਦ ਦੇਖੋ ਇੱਕ ਸੌ ਪੰਦਰਾਂ ਇੱਕ ਝਟਕੇ ਜਾਊਗਾ। ਇਹ ਪੰਜ ਮਿੰਟ ਦਾ ਕੈਂਡਲ ਹੈ। ਵੇਖੋ, ਆਪਾਂ ਐਂਟਰੀ ਲਈ ਸੀ ਉੱਥੋਂ ਇਕਾਨਵੇਂ ਸੱਠ ਤੋਂ ਅਤੇ ਸੌ ਇੱਕ ਵਾਰ ਪ੍ਰਾਈਜ਼ ਆ ਗਿਆ। ਮਤਲਬ ਵੀ ਆਪਾਂ ਹਜੇ ਤੱਕ ਕੱਟਿਆ ਨਹੀਂ ਮਾਰਕੀਟ ਨੂੰ। ਜੇ ਨੈਕਸਟ ਕੈਂਡਲ ਬਣਦੀ ਉਹ ਇਸ ਤੋਂ ਵੀ ਉੱਤੇ ਜਾਊਗੀ, ਇੱਕ ਸੌ ਚੌਵੀ ਤੱਕ ਮੈਂ ਕਹਿੰਦਾ ਜਾਊਗੀ, ਕਿਉਂਕਿ ਪੱਕਾ ਤਾਂ ਕੋਈ ਵੀ ਚੀਜ਼ ਨਹੀਂ ਹੁੰਦੀ, ਪਰ ਐਨਾਲਾਈਜ਼ ਇੱਕ ਸੌ ਇੱਕ, ਇੱਕ ਸੌ ਇੱਕ 'ਤੇ ਚਲਿਆ ਗਿਆ ਸੀ। ਕੋਈ ਨਹੀਂ, ਉੱਪਰ ਥੋੜ੍ਹਾ ਰਿਜੈਕਸ਼ਨ ਮਿਲਦਾ ਨਾ, ਕਿਉਂਕਿ ਰਾਊਂਡ ਫਿਗਰ ਹੁੰਦਾ ਇਹ ਸੌ ਦਾ, ਸੌ 'ਤੇ ਇੱਕ ਸੌ ਪੰਤਾਲੀ, ਇੱਕ ਸੌ ਦੋ, ਇੱਕ ਸੌ ਤਿੰਨ, ਦੇਖੋ ਇੱਕਦਮ ਜਾਣੀ ਆ ਹੁਣ, ਇੱਕਦਮ ਇੱਕ ਸੌ ਤਿੰਨ। ਇੱਥੇ ਵੀ ਜਿਹੜੇ ਨੇ ਸੈੱਲ ਕੀਤਾ ਸੀ ਉਹਨਾਂ ਦੇ ਸਟਾਪ ਲੋਸ, ਸਟਾਪ ਲੋਸ ਜਦੋਂ ਹੰਟ ਕਰਦਾ ਨਾ, ਉਸ ਤੋਂ ਬਾਅਦ ਮਾਰਕੀਟ ਜਾਂਦਾ ਇੱਕਦਮ ਬੂਮ। ਇੱਕ ਸੌ ਤਿੰਨ ਦਾ ਪ੍ਰਾਈਜ਼ ਆ ਗਿਆ ਸੀਗਾ। ਮੇਰੀ ਐਂਟਰੀ ਸ਼ਾਇਦ ਕੱਟੀ ਗਈ ਹੋਵੇ, ਕਿਉਂਕਿ ਮੈਂ ਇਹ ਅੱਡ ਫੋਨ 'ਚ ਚੱਲ ਰਹੀ ਹੈ ਅਤੇ ਮੈਂ ਟਾਰਗੇਟ ਆਪਦਾ ਸੌ 'ਤੇ ਇੱਕ ਸੌ ਇੱਕ 'ਤੇ ਲਾਇਆ ਸੀਗਾ, ਇੱਕ ਸੌ ਇੱਕ ਸੱਠ 'ਤੇ, ਇੱਕ ਸੌ ਤਿੰਨ ਤੋਂ ਪ੍ਰਾਈਜ਼ ਮੁੜਿਆ, ਮੇਰਾ ਪ੍ਰਾਈਜ਼ ਕੱਟਿਆ ਗਿਆ। ਸੋ ਬਸ ਇਹ ਇਕੱਲਾ ਐਨਾਲਾਈਸਿਸ ਰਹਿ ਗਿਆ ਵੀ ਇਹ ਇੱਕ ਸੌ ਚੌਵੀ ਤੱਕ ਮਾਰਕੀਟ ਨੇ ਜਾਣਾ ਹੈ, ਕਿਉਂਕਿ ਇੱਦੋਂ ਅੱਗੇ ਪਿੱਛੇ ਕੋਈ ਮੈਂ ਵੱਡੇ ਫਰੇਮ 'ਤੇ, ਛੋਟੇ ਫਰੇਮ 'ਤੇ ਇੱਥੋਂ ਦੀ ਟਰੈਂਡ ਲਾਈਨ ਨਹੀਂ ਕੱਟੀ ਗਈ। ਜਿੰਨਾ ਚਿਰ ਟਰੈਂਡ ਲਾਈਨ ਦੇ ਉੱਤੇ ਨਹੀਂ ਆਉਂਦਾ ਨਾ ਪ੍ਰਾਈਜ਼, ਉਨਾ ਚਿਰ ਇਹ ਖੜ੍ਹਦਾ ਨਹੀਂ ਗਾ। ਉਹ ਇੱਕ ਸੌ ਚੌਵੀ ਦੀ ਟਰੈਂਡ ਲਾਈਨ ਹੈ, ਉਹਦੇ ਤੱਕ ਜਾ ਕੇ ਖੜ੍ਹਨਾ। ਕੋਈ ਨਹੀਂ, ਚੱਲਣ ਦਿਓ, ਚੱਲਣ ਦਿਓ। ਜੇ ਤੁਸੀਂ ਡੇਲੀ ਇਹ ਚੀਜ਼ਾਂ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਦੇਖੋ, ਬ੍ਰੇਕਆਊਟ ਹੋ ਕੇ ਉਸ ਤੋਂ ਬਾਅਦ ਵੱਡੀ ਕੈਂਡਲ ਬਣਾ ਕੇ ਇੱਕ ਪੁੱਲ ਬੈਕ ਲੈ ਕੇ ਫਿਰ ਐਂਟਰੀ ਕਰਵਾ ਕੇ ਫਿਰ ਮਾਰਕੀਟ ਅਪ ਗਿਆ। ਕਦੇ ਵਾਸਤੇ ਵੀ ਆਪਾਂ ਐਂਟਰੀ ਕਰਦੇ ਹਾਂ ਤਾਂ ਆਪਾਂ ਉਹਦੀ ਹਿਸਟਰੀ ਜ਼ਰੂਰ ਦੇਖਾਂਗੇ ਵੀ ਉਹਦੇ ਪਿੱਛੇ ਪੰਜ ਮਿੰਟ 'ਤੇ, ਪੰਦਰਾਂ ਮਿੰਟ 'ਤੇ ਕਿਹੜੀ ਕੈਂਡਲ ਬਣੀ ਹੋਈ ਹੈ। ਸੋ ਇੰਨਾ ਹੀ ਬਹੁਤ ਹੈ ਵੀ ਮੇਰਾ ਟਾਰਗੇਟ ਹਿੱਟ ਹੋ ਗਿਆ ਅਤੇ ਤੁਸੀਂ ਮਾਰਕੀਟ ਨੂੰ ਅੱਗੇ ਅੱਗੇ ਦੇਖੀ ਚੱਲੋ।
ਇਹਦੇ ਵਿੱਚ ਆ ਦੇਖੋ, ਦੋ ਪੁਆਇੰਟ ਪੰਜ, ਦੋ ਪੁਆਇੰਟ ਛੇ ਇਹ ਆਪਣੇ ਵੱਧ ਰਹੀ ਹੈ ਵੋਲਿਊਮ, ਤਾਂ ਮਤਲਬ ਹੋਰ ਵੀ ਅੱਪ ਜਾਣਾ। ਇਹ ਕੈਂਡਲ ਕਲੋਜ਼ ਕੀਤੀ ਹੈ ਇਹਦੇ ਉੱਤੇ, ਬਹੁਤ ਵਧੀਆ ਗੱਲ ਹੈ ਜਿਹੜੀ। ਸੌ ਸੌ ਤਾਂ ਆਮ ਹੀ ਚਲਾ ਜਾਂਦਾ ਹੁਣ, ਸੌ, ਇੱਕ ਸੌ ਇੱਕ ਇੱਥੇ ਤਾਂ ਆਮ ਹੀ ਤੁਰਿਆ ਫਿਰਦਾ। ਇੱਕ ਸੌ ਇੱਕ, ਸੌ, ਕਿਉਂਕਿ ਰਾਊਂਡ ਫਿਗਰ ਹੈ ਨਾ। ਉਹੀ ਤਾਂ ਤੁਸੀਂ ਦੇਖੋ ਵੀ ਇੱਥੇ ਸਟਾਪ ਲਾਸ ਵੀ ਬਹੁਤ ਹੋਣਗੇ, ਇੱਥੇ ਐਂਟਰੀ ਵੀ ਬਹੁਤ ਹੋਊਗੀ। ਇੱਕ ਸੌ ਤਿੰਨ, ਇੱਕ ਸੌ ਪੰਜ, ਇੱਕ ਸੌ ਛੇ, ਦੇਖੋ ਕਿੱਡੀ ਤੇਜ਼ ਜਾਂਦਾ। ਇੱਕ ਸੌ ਪੰਜ, ਇੱਕ ਸੌ ਛੇ, ਫੇਰ ਸ਼ੁਰੂ ਹੋ ਗਿਆ। ਜਦੋਂ ਇਹ ਚੀਜ਼ ਟੱਪਦਾ ਨਾ ਉਦੋਂ, ਜਦੋਂ ਇੱਕ ਸੌ ਸੱਤ, ਇੱਕ ਸੌ ਸੱਤ ਦੀ ਹਾਈ ਹੋ ਗਿਆ, ਜਦੋਂ ਇਹ ਚੀਜ਼ ਟੱਪਦਾ ਨਾ ਉਸ ਤੋਂ ਬਾਅਦ ਸਟਾਪ ਲਾਸ ਜਿਵੇਂ ਜਿਵੇਂ ਹਿੱਟ ਹੋਈ ਜਾਂਦੇ। ਹੁਣ ਇੱਕ ਸੌ ਪੰਜ ਦੇ ਉੱਤੇ ਆ ਕੇ ਖੜ੍ਹ ਗਿਆ, ਇੱਕ ਸੌ ਸੱਤ, ਇੱਕ ਸੌ ਪੰਜ 'ਤੇ। ਇੱਥੇ ਸੈਲਿੰਗ ਪੁਆਇੰਟ ਹੋਣਗੇ, ਮਤਲਬ ਵੀ ਇੱਥੋਂ ਪਹਿਲਾਂ ਆਰਡਰ ਲੱਗੇ ਹੋਣਗੇ ਵੀ ਹਾਂ ਅਸੀਂ ਇੱਥੋਂ ਸੈੱਲ ਕਰਨਾ ਚਾਹੁੰਦੇ ਹਾਂ। ਉਹ ਜਦੋਂ ਆਰਡਰ ਲੱਗਦਾ ਤਾਂ ਮਾਰਕੀਟ ਥੋੜ੍ਹਾ ਜਿਹਾ ਥੱਲੇ ਆਉਂਦਾ। ਫਿਰ ਜਦੋਂ ਥੱਲੋਂ ਲਗਾਤਾਰ ਆਰਡਰ ਲੱਗੀ ਜਾਂਦੇ ਆ ਤਾਂ ਉਹ ਬਾਇੰਗ 'ਚ ਜਾਂਦਾ। ਇੱਕ ਸੌ ਸੱਤ, ਇੱਕ ਸੌ ਸੱਤ 'ਤੇ ਵੱਧ ਖੜ੍ਹਾ, ਕਿਉਂਕਿ ਕਈ ਬੰਦੇ ਇੱਕ ਸੌ ਸੱਤ ਨੂੰ ਲੱਕੀ ਮੰਨਦੇ ਆ, ਉਹ ਇੱਕ ਸੌ ਸੱਤ 'ਤੇ ਲਾਉਂਦੇ ਆ। ਇਹ ਸਾਈਕੋਲੋਜੀ ਦੇ ਹਿਸਾਬ ਨਾਲ ਹੁੰਦੀ ਹੈ, ਜਿਵੇਂ ਜਿਵੇਂ ਆਪਾਂ ਚੀਜ਼ਾਂ ਚਾਹੁੰਦੇ ਹਾਂ ਉਵੇਂ ਉਵੇਂ ਹੁੰਦਾ। ਕੋਈ ਬਾਹਲੀ ਔਖੀ ਨਹੀਂ ਸਟਾਕ ਮਾਰਕੀਟ। ਤੁਸੀਂ ਸਿੱਖਣਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਇਸ ਤਰ੍ਹਾਂ ਹੀ ਲਾਈਵ ਟਰੇਡ ਦੇ ਹਿਸਾਬ ਨਾਲ ਹੀ, ਕਿਉਂਕਿ ਮੈਂ ਦੂਜੇ ਫੋਨ 'ਚ ਟਰੇਡ ਕਰ ਰਿਹਾ ਅਤੇ ਇਹ ਮੇਰੇ ਸੈਕਿੰਡ ਫੋਨ ਦੇ ਵਿੱਚ ਸਕਰੀਨ ਰਿਕਾਰਡਿੰਗ ਲਾ ਰੱਖੀ ਹੈ ਮੈਂ। ਅਤੇ ਇੱਕ ਸੌ ਚੌਵੀ ਤੱਕ ਮਾਰਕੀਟ ਨੇ ਜਾਣਾ, ਕਿਉਂਕਿ ਇਹਦੇ ਵਿੱਚ ਕੋਈ ਵੀ ਟਰੈਂਡ ਲਾਈਨ ਨਹੀਂ। ਇੱਕ ਸੌ ਚਾਰ, ਇੱਕ ਸੌ ਤਿੰਨ, ਇੱਕ ਸੌ ਪੰਜ, ਇੱਕ ਸੌ ਛੇ। ਟਾਈਮ ਪਾਸ ਕਰਦਾ ਨਾ ਉਦੋਂ ਮਾਰਕੀਟ ਥੋੜ੍ਹਾ ਬੁਰਾ ਲੱਗਦਾ। ਆਪਾਂ ਇੱਕ ਮਿੰਟ ਦੇ ਫਰੇਮ 'ਤੇ ਦੇਖੀਏ, ਕੈਂਡਲ ਦੇਖ ਦੇਖੋ ਹਰੇ ਹਰ ਜਗ੍ਹਾ 'ਤੇ ਇੱਕ ਸੌ ਨੌ, ਹਰ ਜਗ੍ਹਾ 'ਤੇ ਇੱਕ ਪੁੱਲ ਬੈਕ ਇਸ ਜਗ੍ਹਾ 'ਤੇ ਮਿਲਿਆ, ਇੱਕ ਇਸ ਜਗ੍ਹਾ ਦੇ ਉੱਤੇ ਮਿਲਿਆ, ਇੱਥੇ ਐਂਟਰੀ ਕਰਵਾਈ। ਉਸ ਤੋਂ ਬਾਅਦ ਹੁਣ ਇੱਕ ਸੌ ਅੱਠ, ਇੱਕ ਸੌ ਨੌ 'ਤੇ ਤੁਰਿਆ ਫਿਰਦਾ ਮਾਰਕੀਟ, ਇੱਕ ਸੌ ਦਸ ਵੀ ਚਲਿਆ ਗਿਆ। ਇਹ ਐਂਟਰੀ ਪੁਆਇੰਟ ਹੁੰਦੇ ਇੱਕ, ਇੱਕ ਸੌ ਗਿਆਰਾਂ, ਇੱਕ ਸੌ ਤੇਰਾਂ। ਦੇਖੋ ਜ਼ਬਰਦਸਤ ਮੂਵ ਹੋਈ ਜਾਂਦਾ ਨਾ। ਇੱਕ ਸੌ ਚੌਵੀ ਤੱਕ ਜਾਣਾ, ਕਿਉਂਕਿ ਇਹ।